ਸਤਿ ਸ਼੍ਰੀ ਅਕਾਲ ਜੀ, Daily Post Punjabi ਤੇ ਤੁਹਾਡਾ ਸਵਾਗਤ ਹੈਗਾ। ਅੱਜ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾਵਾਂਗੇ ਜਿਹੜਾ ਕਿ ਬਠਿੰਡਾ ਦੀ ਮਿਸਾਲ ਪੈਦਾ ਕਰਦਾ ਹੈਗਾ। ਇਹ ਸ਼ਖਸ ਦਾ ਨਾਮ ਹੈ ਵੀਰੂ ਬਾਂਸਲ। ਮੈਰਿਜ ਐਨੀਵਰਸਰੀ ਹੋਵੇ ਚਾਹੇ ਬੱਚੇ ਦਾ ਜਨਮ ਦਿਨ ਹੋਵੇ, ਤਾਂ ਇਹਨਾਂ ਨੇ ਖੂਨਦਾਨ ਦੀ ਲਹਿਰ ਪੂਰੇ ਬਠਿੰਡਾ ਨਹੀਂ ਤੇ ਪੂਰੇ ਪੰਜਾਬ ਭਰ ਵਿੱਚ ਇਹ ਲਹਿਰ ਜਾਗਰੂਕ ਕੀਤੀ ਹੈ। ਤਾਂ ਨੌਜਵਾਨਾਂ ਨੂੰ ਵੀ ਚੰਗਾ ਮੈਸੇਜ ਦਿੰਦੇ ਨੇ, ਅਸੀਂ ਸਦਾ ਨਹੀਂ ਰਹਿਣਾ, ਇਸ ਖੂਨਦਾਨ ਦੀ ਨੌਜਵਾਨ ਲਹਿਰ ਨੂੰ ਅੱਗੇ ਲੈ ਕੇ ਜਾਣ। ਤਾਂ ਗੱਲਬਾਤ ਕਰਾਂਗੇ ਸਾਡੇ ਨਾਲ, ਤਾਂ ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਜੀ ਤੁਹਾਡਾ?
ਵੀਰੂ ਬਾਂਸਲ।
ਸਭ ਤੋਂ ਪਹਿਲਾਂ ਤੁਹਾਨੂੰ ਡੇਲੀ ਪੋਸਟ ਦੀਆਂ ਵੱਲੋਂ ਵਧਾਈਆਂ। ਤੇ ਕਿਸ ਤਰ੍ਹਾਂ ਤੁਹਾਡੇ ਮਨ ਚ ਆਇਆ, ਤੁਸੀਂ ਅੱਜ ਐਨੀਵਰਸਰੀ ਹੈ ਤੁਹਾਡੀ, ਤੁਸੀਂ ਬਲੱਡ ਬੈਂਕ ਲਾਏ?
ਮੈਂ ਵੀ ਆਪਣਾ ਡੇਲੀ ਪੋਸਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰੇ ਮੀਡੀਆ ਦਾ, ਕਿਉਂਕਿ ਜਿਹੜੇ ਸਾਡਾ ਸੁਪਨਾ ਸੀ ਖੂਨਦਾਨ ਦੀ ਲਹਿਰ ਨੂੰ ਘਰ ਘਰ ਲੈ ਕੇ ਜਾਣਾ, ਉਹ ਤੁਹਾਨੂੰ ਕਹੀਏ ਜਿਹੜਾ ਸਾਡਾ ਸੁਪਨਾ ਸਾਕਾਰ ਹੋਇਆ ਤਾਂ ਉਹ ਜਿਹੜਾ ਮੀਡੀਆ ਦਾ ਸਭ ਤੋਂ ਵੱਡਾ ਯੋਗਦਾਨ ਆ, ਚਾਹੇ ਇਲੈਕਟ੍ਰੋਨਿਕ ਮੀਡੀਆ ਚਾਹੇ ਪ੍ਰਿੰਟ ਮੀਡੀਆ, ਠੀਕ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਜਿਹੜੀ ਘਰ ਘਰ ਖੂਨਦਾਨ ਦੀ ਲਹਿਰ ਨੂੰ ਲੈ ਕੇ ਜਾਂਦਾ। ਸਾਡਾ ਸੁਪਨਾ ਸਾਕਾਰ ਹੋ ਰਿਹਾ ਤੇ ਹੋ ਚੁੱਕਿਆ ਕਾਫੀ ਹੱਦ ਤੱਕ, ਕਿਉਂਕਿ ਪਹਿਲਾਂ ਲੋਕ ਡਰਦੇ ਹੁੰਦੇ ਸੀ ਬਲੱਡ ਡੋਨੇਸ਼ਨ ਕਰਨ ਤੋਂ, ਅੱਜ ਲੋਕ ਅੱਗੇ ਆ ਰਹੇ ਆ। ਅਸੀਂ ਅੱਜ ਨਹੀਂ, ਮਤਲਬ ਇਹ ਕਹਿ ਲਓ ਕਿ ਜਦੋਂ ਵੀ ਸਾਡੀ 2000 ਸੰਨ ਚ ਮੈਰਿਜ ਐਨੀਵਰਸਰੀ ਸੀਗੀ, ਉਸ ਤੋਂ ਬਾਅਦ ਹੀ ਖੂਨਦਾਨ ਦੀ ਲਹਿਰ ਨਾਲ ਜੁੜੇ ਹੋਏ ਹਾਂ ਤੇ ਖੂਨਦਾਨ ਦੀ ਲਹਿਰ ਨੂੰ ਘਰ ਘਰ ਲੈ ਜਾਣ 'ਚ ਕੋਸ਼ਿਸ਼ ਕਰ ਰਹੇ ਹਾਂ ਤੇ ਸਫਲ ਵੀ ਹੋ ਰਹੇ ਹਾਂ। ਮੈਰਿਜ ਐਨੀਵਰਸਰੀ ਹੋਵੇ, ਚਾਹੇ ਸਾਡੇ ਬੱਚਿਆਂ ਦਾ ਜਨਮ ਦਿਨ ਹੋਵੇ, ਚਾਹੇ ਕੋਈ ਵੀ ਉਹ ਹੁੰਦਾ ਫੰਕਸ਼ਨ, ਅਸੀਂ ਉਹਨੂੰ ਬਲੱਡ ਡੋਨੇਸ਼ਨ ਕੈਂਪ ਲਗਾ ਕੇ ਉਹ ਕਰਦੇ ਹਾਂ।
ਸੈਲੀਬ੍ਰੇਟ।
ਹਾਂ, ਕਿਉਂਕਿ ਜਿਹੜੇ ਬਲੱਡ ਬੈਂਕਾਂ 'ਚ ਬਲੱਡ ਦੀ ਪੂਰਤੀ ਹੈ, ਉਹ ਤਾਂ ਹੀ ਹੋ ਸਕਦੀ ਹੈ ਅਗਰ ਆਪਾਂ ਵੱਧ ਤੋਂ ਵੱਧ ਕੈਂਪ ਦਾ ਆਯੋਜਨ ਕਰਾਂਗੇ। ਤੇ ਕਿਉਂਕਿ ਜਿਹੜਾ ਬਲੱਡ ਹੈ, ਥੈਲੇਸੀਮੀਆ ਬੱਚੇ, cancer patient, accident case, delivery case, dialysis case, ਹੋਰ ਨਾ ਜਾਣੇ ਕਿੰਨੇ ਕੇਸਾਂ ਜ਼ਰੂਰਤ ਪੈਣ ਤੇ ਲਗਾਇਆ ਜਾਂਦਾ, ਉਹਦੀ ਪੂਰਤੀ ਤਾਂ ਹੀ ਹੋ ਸਕਦੀ ਹੈ, ਉਹਦੀ ਜ਼ਰੂਰਤ ਤਾਂ ਹੀ ਪੂਰੀ ਹੋ ਸਕਦੀ ਹੈ ਅਗਰ ਆਪਾਂ ਵੱਧ ਤੋਂ ਵੱਧ ਕੈਂਪ ਲਗਾਵਾਂਗੇ। ਤੇ ਉਹ ਕੋਸ਼ਿਸ਼ ਕਰ ਰਹੇ ਹਾਂ। ਅੱਜ ਜਿਵੇਂ ਇਹ ਸਾਡੇ ਬੇਟਾ ਜੀ ਪਹਿਲੀ ਵਾਰ ਖੂਨਦਾਨ ਕਰ ਰਹੇ ਆ। ਕੈਂਪਾਂ 'ਚ ਜਿਹੜੇ ਨਵੇਂ ਨੌਜਵਾਨ ਆ ਵੱਧ ਤੋਂ ਵੱਧ ਹਿੱਸਾ ਲੈਂਦੇ ਆ ਤੇ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਪੂਰਤੀ ਹੈਗੀ ਉਹ ਪੂਰੀ ਹੋਣ ਦਾ ਚਾਂਸ ਵੱਧ ਜਾਂਦਾ ਵੀ ਕੈਂਪ ਲਗਾ ਕੇ, ਕਿਉਂ ਵੈਸੇ ਕਿਸੇ ਨੂੰ ਕਹੋ ਵੀ ਆ ਕੈਂਪ ਆਪਾਂ ਬਲੱਡ ਦੇਣ ਜਾਣਾ ਐਮਰਜੈਂਸੀ, ਨਹੀਂ ਜਾਂਦਾ ਜਲਦੀ ਜਲਦੀ। ਜਦੋਂ ਕੋਈ ਆਪਣਾ ਕੈਂਪ ਦਾ ਆਯੋਜਨ ਹੁੰਦਾ, ਆਸੇ ਪਾਸੇ ਦੇ ਲੋਕ ਖੂਨਦਾਨ ਕਰਨ ਲਈ ਆ ਜਾਂਦੇ ਆ, ਨੌਜਵਾਨ ਉਤਸ਼ਾਹ ਨਾਲ ਆਉਂਦੇ ਆ। ਜਦੋਂ ਉਹਨਾਂ ਨੇ ਇੱਕ ਵਾਰ ਖੂਨਦਾਨ ਕਰਤਾ ਕਿਸੇ ਵੀ ਕੈਂਪ 'ਚ, ਤਾਂ ਮੇਰਾ ਵਾਅਦਾ ਕਿ ਉਹ 3 ਮਹੀਨਿਆਂ ਬਾਅਦ ਫਿਰ ਦੁਬਾਰਾ ਕਹੂਗਾ ਵੀ ਕਦੋਂ ਮੇਰੀ ਵਾਰੀ ਆਊਗੀ, ਇੰਤਜ਼ਾਰ ਕਰੂਗਾ ਖੂਨਦਾਨ ਕਰਨ ਲਈ, ਕਿ ਇੱਕ ਜਨੂੰਨ ਪੈਦਾ ਹੋ ਜਾਂਦਾ। ਮੈਂ ਇਹ ਕਹੂੰਗਾ ਕਿ ਤੁਸੀਂ ਕੋਈ ਵੀ ਨਸ਼ੇ ਨੂੰ ਛੱਡ ਕੇ ਜਿਹੜਾ ਸਮਾਜ ਸੇਵਾ ਦਾ ਨਸ਼ਾ ਕਰੋ, ਖੂਨਦਾਨ ਦਾ ਨਸ਼ਾ ਕਰੋ, ਵਾਤਾਵਰਨ ਨੂੰ ਸੁਧਾਰਨ ਦਾ ਨਸ਼ਾ ਕਰੋ, ਸਮਾਜ ਨੂੰ ਸੁਧਾਰਨ ਦਾ ਨਸ਼ਾ ਕਰੋ, ਉਹ ਵੀ ਇੱਕ ਨਸ਼ਾ ਹੈਗਾ ਜਿਹੜਾ ਕਿ ਸਭ ਤੋਂ ਵਧੀਆ ਇੱਕ ਉਹ ਆ।
ਤੁਸੀਂ ਮੰਨ ਲਓ ਇਨਸਾਨ ਨੇ ਬਲੱਡ ਦਿੱਤਾ, ਉਹਨੂੰ ਕਿੰਨਾ ਕੁ ਫਾਇਦੇਮੰਦ ਹੁੰਦਾ ਹੈਗਾ?
ਕਹਿੰਦੇ ਆ, ਮੈਂ ਨਹੀਂ ਕਹਿੰਦਾ, ਸਾਇੰਸ ਕਹਿੰਦੀ ਹੈਗੀ, ਠੀਕ ਹੈ। ਸਾਡੇ ਜੋ ਵੀ ਸਾਇੰਸ ਹੈ ਖੋਜਦਾਨ ਕਰ ਚੁੱਕੇ ਆ। ਪਏ ਰਹੋ ਬੇਟਾ ਜੀ, ਖੂਨਦਾਨ ਕਰਨ ਤੋਂ ਬਾਅਦ 5 ਮਿੰਟ ਪਏ ਰਹਿਣਾ ਚਾਹੀਦਾ, ਕਦੇ ਵੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਜਿਹੜਾ ਖੂਨਦਾਨ ਕਰਨ ਨਾਲ ਕਈ ਗੰਭੀਰ ਬਿਮਾਰੀਆਂ ਹੋਣ ਦਾ ਖਤਰਾ ਘਟ ਜਾਂਦਾ ਹੈ। ਖੂਨਦਾਨ ਕਰਨ ਨਾਲ ਨਾਲੇ ਤਾਂ ਪੁੰਨ ਨਾਲੇ ਫਲੀਆਂ, ਕਿਸੇ ਦੀ ਜਾਨ ਤਾਂ ਬਚਦੀ ਬਚਦੀ ਹੈ ਖੂਨਦਾਨ ਕਰਨ ਨਾਲ। ਆਪਣੇ ਸਰੀਰ ਨੂੰ ਵੀ ਫਾਇਦਾ, ਆਪਣਾ ਸਰੀਰ ਤੰਦਰੁਸਤ ਰਹਿੰਦਾ। ਜਿਹਦੀ ਵੀ ਉਮਰ 18 ਸਾਲ ਤੋਂ 65 ਸਾਲ ਤੱਕ ਹੈ ਤੇ ਕੋਈ ਵੀ ਤੰਦਰੁਸਤ ਵਿਅਕਤੀ ਹੈ, ਉਹਨੂੰ ਖੂਨਦਾਨ ਕਰਨ ਲਈ ਅੱਗੇ ਆਉਣਾ ਚਾਹੀਦਾ ਤਾਂ ਕਿ ਕਈ ਗੰਭੀਰ ਬਿਮਾਰੀਆਂ ਤੋਂ ਬਚਿਆ ਜਾ ਸਕੇ ਤੇ ਕਿਸੇ ਦੀ ਜਾਨ ਬਚਾਈ ਜਾ ਸਕੇ।
ਕਹਿੰਦੇ ਕਿਸੇ ਦੀ ਮੰਨ ਲਓ ਸਰਵਿਸ ਕਰਦੇ ਆਪਾਂ ਕਿਸੇ ਵੀ ਮਸ਼ੀਨਰੀ ਦੀ, ਉਸੇ ਤਰੀਕੇ ਨਾਲ ਖੂਨਦਾਨ ਦੇਣ ਨਾਲ ਸਰਵਿਸ ਹੋ ਜਾਂਦੀ ਹੈ ਸਰੀਰ।
ਹਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਖੂਨਦਾਨ ਕਰਨ ਨਾਲ ਆਪਣਾ ਸਰੀਰ ਤੰਦਰੁਸਤ ਰਹਿੰਦਾ, ਜਿਹੜਾ ਕਿ ਆਪਾਂ ਕਹਿੰਦੇ ਹਾਂ ਵੀ ਪੁਰਾਣਾ ਕਰੋਨਾ ਸਰਕਲ ਚੱਲਦਾ ਰਹਿੰਦਾ ਨਾ, ਮੁਗਲੈਲ ਮਿਲਦਾ ਰਹਿੰਦਾ, ਉਵੇਂ ਹੀ ਇੱਕ ਖੂਨਦਾਨ ਦਾ ਇੱਕ ਉਪਰਾਲਾ ਜਿਹੜਾ ਖੂਨਦਾਨ ਕਰਨ ਨਾਲ ਤੁਹਾਡਾ ਸਰੀਰ ਤੰਦਰੁਸਤ ਰਹਿੰਦਾ। ਇਹ ਮੈਂ ਨਹੀਂ ਕਹਿੰਦਾ, ਵਿਗਿਆਨਿਕ ਕਹਿੰਦੀ ਹੈ। ਅਗਰ ਇਹੋ ਜਿਹੀ ਕੋਈ ਵੀ ਪ੍ਰੋਬਲਮ ਆਉਂਦੀ ਹੁੰਦੀ ਖੂਨਦਾਨ ਕਰਨ ਨਾਲ ਤਾਂ ਕੋਈ ਵੀ ਖੂਨਦਾਨ ਨਾ ਕਰਦਾ ਤੇ ਨਾ ਹੀ ਅਸੀਂ ਕਿਸੇ ਨੂੰ ਪ੍ਰੇਰਿਤ ਕਰਦੇ ਖੂਨਦਾਨ ਕਰਨ ਲਈ, ਕਿਉਂ ਸਾਨੂੰ ਪਤਾ ਖੂਨਦਾਨ ਕਰਨ ਨਾਲ ਕਿਸੇ ਪ੍ਰਕਾਰ ਦੀ ਕਮਜ਼ੋਰੀ ਨਹੀਂ। ਅੱਜ ਤੱਕ ਇਤਿਹਾਸ 'ਚ ਸਾਰੀ ਦੁਨੀਆ 'ਚ ਖੂਨਦਾਨ ਕਰਨ ਨਾਲ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਈ, ਸਗੋਂ ਮਾਣ ਮਹਿਸੂਸ ਹੁੰਦਾ, ਖੁਸ਼ੀ ਮਹਿਸੂਸ ਹੁੰਦੀ ਹੈ ਵੀ ਕੋਈ ਵੀ ਖੂਨਦਾਨ ਕਰਦਾ ਤਾਂ।
ਤੁਹਾਨੂੰ ਕਿੰਨੀ ਕੀ ਖੁਸ਼ੀ ਅੱਜ ਮਹਿਸੂਸ ਹੋ ਰਹੀ ਹੈ? ਤੁਸੀਂ ਕਿੰਨੇ ਕੁ ਵਾਰੀ ਇਹ ਜਿਹੜਾ ਬੱਚੇ ਦਾ ਬਰਥਡੇ ਹੁੰਦਾ ਤੁਹਾਡਾ ਦੇਖਦੇ ਆ ਰਹੇ ਆ, ਜਾਂ ਮੈਰਿਜ ਐਨੀਵਰਸਰੀ ਹੋਵੇ, ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ ਹੈ, ਜਾਂ ਤੁਸੀਂ ਜਾਗਰਣ ਕੀਰਤਨ ਵੀ ਕਰਾਉਂਦੇ ਹੋ, ਹਾਲਾਂਕਿ ਉਸ ਤੇ ਵੀ ਤੁਸੀਂ ਬਲੱਡ ਕੈਂਪ ਲਾਉਂਦੇ ਹੋ, ਤਾਂ ਕਿਸ ਤਰ੍ਹਾਂ ਦੇਖਦੇ ਹੋ? ਨੌਜਵਾਨ ਤਾਂ ਮਹਿੰਗੇ ਮਹਿੰਗੇ ਹੋਟਲਾਂ ਤੇ ਜਾਂ ਬਾਹਰ ਪਾਰਕਾਂ 'ਤੇ ਜਿਵੇਂ ਸੈਲੀਬ੍ਰੇਟ ਦੋਸਤਾਂ ਨਾਲ ਕਰਦੇ ਨੇ ਕੇਕ ਕੱਟ ਕੇ, ਉਹ ਵੀ ਕੇਕ ਖਰਾਬ ਕਰਦੇ ਨੇ, ਤਾਂ ਕਿਸ ਤਰ੍ਹਾਂ ਤੁਸੀਂ ਦੇਖਦੇ
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ, ਜੋ ਕੇਕ ਕੱਟਣਾ ਜਾਂ ਕੋਈ ਵੀ ਸੈਲੀਬ੍ਰੇਸ਼ਨ ਉਹ ਵੀ ਜ਼ਰੂਰ ਕਰੋ, ਮੈਂ ਨਹੀਂ ਕਹਿੰਦਾ ਨਾ ਕਰੋ। ਬਾਕੀ ਸਮਾਜ ਨੂੰ ਜਿਹੜਾ ਵੀ ਕੋਈ ਆਪਾਂ ਸੇਧ ਦੇ ਸਕੀਏ ਉਹੋ ਜਿਹਾ ਕੰਮ ਜ਼ਰੂਰ ਕਰੋ। ਸਾਨੂੰ ਖੂਨਦਾਨ ਕਰਨ ਨਾਲ ਲੱਗਦਾ ਵੀ ਸਮਾਜ ਨੂੰ ਸੇਧ ਦਿੱਤੀ ਜਾ ਸਕਦੀ ਹੈ ਕਿ ਖੂਨਦਾਨ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ। ਖੂਨਦਾਨ ਮਹਾਦਾਨ। ਮੇਰੇ ਖਿਆਲ 'ਚ ਜਦੋਂ ਗ੍ਰੰਥ ਲਿਖੇ ਗਏ ਸੀ ਉਦੋਂ ਖੂਨਦਾਨ ਦੀ ਜਿਹੜੀ ਬਲੱਡ ਡੋਨੇਸ਼ਨ ਦੀ ਖੋਜ ਨਹੀਂ ਹੋਈ ਸੀ। ਰੋਜ਼ ਦੀ ਵੀ ਖੋਜ ਹੋਈ ਹੁੰਦੀ ਤਾਂ ਸਾਡੇ ਗ੍ਰੰਥਾਂ 'ਚ ਖੂਨਦਾਨ ਦਾ ਵੀ ਲਿਖਿਆ ਜਾਂਦਾ ਵੀ ਖੂਨਦਾਨ ਹੈ ਜਿਹੜਾ ਸਭ ਤੋਂ ਵੱਡਾ ਦਾਨ ਹੈ, ਕਿਉਂਕਿ ਉਹਦੇ ਨਾਲ ਕਿਸੇ ਦਾ ਜੀਵਨ ਬਚ ਸਕਦਾ, ਕਿਸੇ ਨੂੰ ਨਵੀਂ ਜ਼ਿੰਦਗੀ ਮਿਲ ਸਕਦੀ ਹੈ। ਇਸ ਕਰਕੇ ਮੈਂ ਕਹਿੰਦਾ ਆਓ ਆਪਾਂ ਸਾਰੇ ਮਿਲ ਕੇ ਖੂਨਦਾਨ ਦੀ ਲਹਿਰ ਨੂੰ ਘਰ ਘਰ ਲੈ ਕੇ ਜਾਈਏ।
ਤੁਹਾਨੂੰ ਬਲੱਡ ਬੈਂਕ ਦੇ ਨਾਂ ਤੇ ਜਾਣਿਆ ਜਾਂਦਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ, ਜਿਵੇਂ ਮੰਨ ਲਓ ਤੁਹਾਨੂੰ ਆਪਦੇ ਆਪ ਨੂੰ ਕਿਸ ਤਰ੍ਹਾਂ ਫੀਲ ਹੁੰਦਾ ਹੈ, ਤੁਸੀਂ ਆਪਣਾ ਨਾਮ ਬਲੱਡ ਬੈਂਕ ਦੇ ਨਾਂ ਤੇ ਜਾਣਿਆ ਜਾਂਦਾ ਹੈਗਾ ਜੀ?
ਕੋਈ ਵੀ ਜਦੋਂ ਕਿਸੇ ਨਾ ਕਿਸੇ ਨੂੰ ਇੱਕ ਕੋਈ ਕਹਿੰਦੇ ਆ ਵੀ ਨਾਮ ਮਿਲ ਜਾਂਦਾ ਹਨਾ, ਮੈਨੂੰ ਬਲੱਡ ਬੈਂਕ ਜਾਂ ਬਲੱਡ ਮਸ਼ੀਨਰੀ ਦੇ ਨਾਮ ਤੇ ਲੋਕ ਕਹਿੰਦੇ ਆ ਪਿਆਰ ਨਾਲ ਹਨਾ, ਕਿਉਂ ਮਤਲਬ ਉਹਨਾਂ ਨੂੰ ਉਮੀਦ ਹੁੰਦੀ ਹੈ ਵੀ ਬੀਰੂ ਬੰਸਲ ਨੂੰ ਅਸੀਂ ਕਾਲ ਕਰਾਂਗੇ ਤਾਂ ਸਾਡਾ ਹੱਲ ਹੋ ਜਾਏਗਾ। ਇਸ ਕਰਕੇ ਕਹਿੰਦੇ ਆ, ਅਸੀਂ ਹੱਲ ਵੀ ਕਰਦੇ ਰਹੇ ਹਾਂ, ਜਿਹੜੇ ਕਰੋਨਾ ਕਾਲ ਹੋਵੇ ਜਾਂ ਜਦੋਂ ਵੀ ਕੋਈ ਵੀ ਜ਼ਰੂਰਤ ਪਈ ਹੈ, ਅਸੀਂ ਆਪਣਾ 24 ਘੰਟੇ ਨਿਸਵਾਰਥ ਭਾਵ ਨਾਲ ਸੇਵਾ ਕਰਦੇ ਰਹੇ ਹਾਂ।
ਉਮਰ ਦੇ ਨਾਲ ਨਾਲ ਮੈਂ ਹੋਰ ਨੌਜਵਾਨਾਂ ਨੂੰ ਕਹਾਂਗਾ ਵੀ ਉਹ ਅੱਗੇ ਆਉਣ, ਕਿਉਂਕਿ ਅਸੀਂ ਸਦਾ ਨਹੀਂ ਰਹਿਣਾ, ਵੀ ਹੋਰ ਜਿਹੜੇ ਨੌਜਵਾਨ ਆ ਉਸ ਨੂੰ ਸਾਡੀ ਜਿਹੜੀ ਹੈ ਵਿਰਸਾ ਸੰਭਾਲਣ ਤੇ ਇਹ ਲਹਿਰ ਨੂੰ ਜਿਹੜਾ ਅੱਗੇ ਲੈ ਕੇ ਜਾਣ।
ਕਿੰਨੇ ਕੀ ਵਾਰੀ ਤੁਸੀਂ ਇਸ ਘਰ 'ਚ ਇਹ ਮੁਹਿੰਮ ਚਲਾ ਚੱਕੇ?
ਤੁਹਾਨੂੰ ਦੱਸਿਆ ਵੀ ਮੇਰੇ ਖਿਆਲ 24-25 ਸਾਲ ਹੋ ਗਏ ਅਸੀਂ ਇਹ ਖੂਨਦਾਨ ਦੇ ਕੈਂਪਾਂ ਦਾ ਆਯੋਜਨ ਕਰ ਰਹੇ ਹਾਂ, ਚਾਹੇ ਮੈਰਿਜ ਐਨੀਵਰਸਰੀ ਹੈ, ਚਾਹੇ ਜਨਮ ਦਿਨ ਹੈ, ਕੋਈ ਵੀ ਫੰਕਸ਼ਨ ਹੁੰਦਾ, ਬਸ ਇਹ ਖੂਨਦਾਨ ਕੈਂਪ ਲਗਾ ਕੇ ਕਰਦੇ ਹਾਂ ਤੇ ਸਾਡੇ ਆਸ-ਪਾਸ ਵਾਲੇ ਸਮਾਜ ਵਾਲੇ ਬਹੁਤ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਆ ਸਾਡਾ। ਸਾਡੇ ਵਿੱਚ ਅੱਜ ਸਾਡੇ ਰਮੇਸ਼ ਨੰਦ ਜੀ SBI ਤੋਂ ਆਏ ਆ, ਇਹ ਵੀ ਸਾਨੂੰ ਮੌਕੇ ਮੌਕੇ ਤੇ ਆਸ਼ੀਰਵਾਦ ਦੇਣ ਪਹੁੰਚਦੇ ਆ, ਕਿਉਂਕਿ ਮੈਂ ਚਾਹ ਕੇ ਵੀ ਇਕੱਲੇ ਕੁਛ ਨਹੀਂ ਕਰ ਸਕਦੇ। ਜਦੋਂ ਪਰਿਵਾਰ ਦਾ ਸਹਿਯੋਗ ਜਾਂ ਸਮਾਜ ਦਾ ਸਹਿਯੋਗ ਹੁੰਦਾ ਫਿਰ ਹੀ ਨਾਲ ਕਰ ਸਕਦੇ ਹਾਂ। ਮੈਂ ਆਪਣੇ ਪਰਿਵਾਰਕ ਦਾ ਵੀ ਸਹਿਯੋਗ ਬਹੁਤ ਵੱਡਾ ਕਹੂੰਗਾ, ਕਿਉਂਕਿ ਮੈਂ ਸੇਵਾ ਕਰ ਪਾ ਰਿਹਾ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਕਰ ਪਾ ਰਿਹਾ, ਆਪਣੀ ਜੀਵਨ ਸੰਗਨੀ ਦੇ ਸਹਿਯੋਗ ਨਾਲ ਹੀ ਕਰ ਪਾ ਰਿਹਾ, ਕਿਉਂਕਿ ਮੈਨੂੰ ਪ੍ਰੇਰਿਤ ਕਰਦੀ ਹੈ, ਕਦੇ ਵੀ ਸਮਾਜ ਤੇ ਕੰਮ ਕਰਨ ਤੋਂ ਰੋਕਦੀ ਨਹੀਂ। ਅਗਰ ਉਹ ਰੋਕਦੀ ਹੋਵੇ ਤਾਂ ਮੈਂ ਕੰਮ ਨਾ ਕਰ ਪਾਵਾਂ ਸਮਾਜਿਕ, ਇਸ ਕਰਕੇ ਕਰ ਪਾਉਂਦਾ। ਮੈਂ ਹਰੇਕ ਨੂੰ ਕਹਿੰਦਾ ਵੀ ਸਮਾਜਿਕ ਕੰਮ ਕਰਨ ਲਈ ਅੱਗੇ ਆਓ ਤਾਂ ਕਿ ਆਪਾਂ ਇੱਕ ਨਵੇਂ ਸਮਾਜ ਦੀ ਸਿਰਜਣਾ ਕਰ ਸਕੀਏ।
ਅਸੀਂ ਸਰਵੇ ਕੀਤਾ ਹੈਗਾ ਚੈਨਲ ਥਰੂ, ਤੁਸੀਂ ਸਕਿੰਟਾਂ ਦੇ ਅੰਦਰ ਅੰਦਰ ਜੇ ਪਹਿਲਾ ਫੋਨ ਆ ਜਾਏ, ਤੁਸੀਂ ਸਕਿੰਟਾਂ ਦੇ ਅੰਦਰ ਅੰਦਰ ਮਰੀਜ਼ ਨੂੰ ਬਲੱਡ ਦੇਣ ਵਾਸਤੇ ਪਹੁੰਚਦੇ ਹੋ, ਤਾਂ ਕਿਸ ਤਰ੍ਹਾਂ ਦੇਖਦੇ ਹੋ ਉਸਨੂੰ?
ਇੱਕ ਜਨੂੰਨ ਤੁਹਾਨੂੰ ਦੱਸਦਾ ਵੀ ਜਨੂੰਨ ਹੁੰਦਾ ਸੀ ਵੀ ਜਿਹੜਾ ਕਿ ਅਸੀਂ ਨਾਲ ਦੀ ਨਾਲ ਪਹੁੰਚ ਜਾਂਦੇ ਸੀ, ਵੀ ਮੈਨੂੰ ਕੁਛ ਵੀ ਜ਼ਰੂਰੀ ਨਹੀਂ ਲੱਗਦਾ ਸੀ। ਮੈਂ ਇੱਕ ਦੁਕਾਨਦਾਰੀ ਚਲਾਉਂਦਾ ਆਪਣੀ ਸੈਂਟਰੀ ਦੀ, ਉਹ ਦੁਕਾਨ ਵੀ ਮੈਂ ਛੱਡ ਕੇ ਚਲਿਆ ਜਾਂਦਾ ਹੁੰਦਾ ਸੀ ਖੁੱਲ੍ਹੀ। ਮੈਨੂੰ ਆਂਢ ਗੁਆਂਢ ਵਾਲੇ ਵੀ ਲੜਦੇ ਸੀ ਵੀ ਤੂੰ ਦੁਕਾਨ ਛੱਡ ਕੇ ਚਲੇ ਜਾ, ਘਾਟੇ ਜਾ ਵੜੇਂਗਾ। ਮਗਰ ਮੈਂ ਕਹਿੰਦਾ ਮੈਨੂੰ ਭੋਲੇ ਬਾਬੇ ਦਾ ਆਸ਼ੀਰਵਾਦ ਪ੍ਰਾਪਤ ਆ, ਮੈਨੂੰ ਕਿਸੇ ਪ੍ਰਕਾਰ ਦਾ ਕੋਈ ਲੋਸ ਨਹੀਂ ਹੋਇਆ, ਮੈਨੂੰ ਬਹੁਤ ਫਾਇਦਾ ਹੋਇਆ ਜਿਹੜੀ ਸਮਾਜ ਸੇਵਾ ਕਰ ਰਿਹਾ। ਕਹਿੰਦੇ ਪਰਮਾਤਮਾ ਆਸ਼ੀਰਵਾਦ ਦਿੰਦਾ, ਲੋਕਾਂ ਦੀਆਂ ਦੁਆਵਾਂ ਹੁੰਦੀਆਂ, ਉਹ ਦੁਆਵਾਂ ਮਿਲੀਆਂ ਮੈਨੂੰ ਤੇ ਉਹਦੇ ਨਾਲ ਮੈਂ ਬਹੁਤ ਕਾਮਯਾਬੀ ਬਣੀ ਮਿਲਿਆ। ਹੁਣ ਮੇਰੀ ਉਮਰ ਜਿਵੇਂ ਕਹੀਏ ਵੀ ਜਾਂ ਤੇ ਮੈਂ ਹੋਰ ਤਾਈਓ ਨੌਜਵਾਨਾਂ ਨੂੰ ਕਹਿੰਦਾ ਵੀ ਹੁਣ ਅਸੀਂ ਸਦਾ ਨਹੀਂ ਹੋ, ਵੀ ਤੁਸੀਂ ਹੋਰ ਨੌਜਵਾਨ ਅੱਗੇ ਆਉਣ ਤੇ ਇਹਨੂੰ ਸੰਭਾਲਣ।
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਮੁਹਿੰਮ ਦੇ ਨਾਲ ਜੁੜੇ?
23/8/1998 ਤੇ 26-27 ਸਾਲ ਹੋ ਗਏ ਜਿਹੜਾ ਅਸੀਂ ਬਲੱਡ ਡੋਨੇਸ਼ਨ ਦੀ ਮੁਹਿੰਮ ਨਾਲ ਜੁੜੇ ਹੋਏ ਹਾਂ ਤੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ। ਤੁਹਾਨੂੰ ਦੱਸਿਆ ਕਾਮਯਾਬ ਹੋਏ ਹਾਂ, ਸਾਨੂੰ ਤਾਂਹੀਓ ਖੁਸ਼ੀ ਮਹਿਸੂਸ ਹੋਈ ਹੈ ਵੀ ਉਦੋਂ ਲੋਕ ਡਰਦੇ ਹੁੰਦੇ ਸੀ ਖੂਨਦਾਨ ਕਰਨ ਤੋਂ, ਅੱਜ ਲੋਕ ਬਾਹਾਂ ਅੱਗੇ ਕਰਕੇ ਖੂਨਦਾਨ ਕਰਨ ਲਈ ਤਿਆਰ ਰਹਿੰਦੇ ਆ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਖੂਨਦਾਨ ਕਰਨ ਨਾਲ ਸਾਡਾ ਸਰੀਰ ਵੀ ਤੰਦਰੁਸਤ ਰਹੇਗਾ ਤੇ ਕਿਸੇ ਦੀ ਜਾਨ ਵੀ ਬਚੇਗੀ ਤੇ ਦੁਆਵਾਂ ਵੀ ਮਿਲਣਗੀਆਂ।
ਤਾਂ ਵਿਆਹ ਵਾਲਾ ਮਾਹੌਲ ਲੱਗ ਰਿਹਾ ਜੀ, ਕਿਸ ਤਰ੍ਹਾਂ ਦੇਖਦੇ ਹੋ ਖੁਸ਼ੀ ਪਰਿਵਾਰ ਦੇ ਅੰਦਰ, ਇੰਨੇ ਤੁਹਾਡੇ ਇੱਕ ਫੋਨ ਤੇ ਆ ਗਏ ਤੇ ਤੁਸੀਂ ਸਕਿੰਟਾਂ ਤੇ ਪਹੁੰਚਦੇ ਹੋ ਤਾਂ ਤੁਹਾਡੇ ਇੱਕ ਫੋਨ ਤੇ ਵੀ ਲੋਕ ਕਿੰਨੇ ਇਕੱਠੇ ਹੋ ਗਏ।
ਤੇ ਮੈਂ ਤੁਹਾਨੂੰ ਜਿਵੇਂ ਕਿਹਾ ਵੀ ਸਹਿਯੋਗ, ਇਹ ਲੋਕਾਂ ਦਾ ਸਮਾਜ ਦਾ ਸਹਿਯੋਗ ਹੀ ਹੈ ਨਾ, ਜਿਹੜਾ ਕਹਿੰਦੇ ਆਪਾਂ ਜੋ ਕਿਸੇ ਨੂੰ ਦੇਵਾਂਗੇ ਉਹ ਵੀ ਮੁੜ ਵਾਪਸ ਆਊਗਾ। ਅਗਰ ਆਪਾਂ ਕਿਸੇ ਨੂੰ ਪਿਆਰ ਦੇਵਾਂਗੇ ਤੇ ਪਿਆਰ ਮਿਲੂਗਾ, ਠੀਕ ਹੈ, ਸਹਿਯੋਗ ਦੇਵਾਂਗੇ ਤਾਂ ਸਹਿਯੋਗ ਮਿਲੇਗਾ। ਜੋ ਸਮਾਜ ਨੂੰ ਦੇਵਾਂਗੇ, ਉਹ ਮੁੜ ਕੇ ਕਹਿੰਦੇ ਤੁਹਾਡੇ ਕੋਲ ਵਾਪਸ ਆਉਂਦਾ। ਉਹ ਜੋ ਅਸੀਂ ਦਿੰਦੇ ਆ, ਉਹੀ ਸਮਾਜ ਦਾ ਪਿਆਰ ਮੈਨੂੰ ਮਿਲਦਾ, ਕਿਉਂਕਿ ਉਹਨਾਂ ਦੇ ਸਹਿਯੋਗ ਨਾਲ ਹੀ ਮੈਂ ਕਰ ਪਾ ਰਿਹਾ ਹਾਂ। ਜਿਵੇਂ ਕਿ ਵੀ ਇਕੱਲਾ ਚਾਹ ਕੇ ਵੀ ਕੁਝ ਨਹੀਂ ਕਰ ਸਕਦਾ। ਜਿਹੜਾ ਸਹਿਯੋਗ ਆ, ਆਸ਼ੀਰਵਾਦ ਆ ਇਹਨਾਂ ਦਾ, ਦੁਆਵਾਂ ਗੀਆਂ, ਉਹਨਾਂ ਨਾਲ ਹੀ ਕਰਦਾ ਮੈਂ, ਤਾਂਹੀਓ ਖੁਸ਼ੀ ਮਹਿਸੂਸ ਕਰਦਾ।
ਖੁਸ਼ੀ ਦੇ ਮਾਰੇ ਤੁਹਾਡੇ ਆਂਸੂ ਵੀ ਆਉਣ ਲੱਗ ਗਿਆ।
ਆਂਸੂ ਤਾਂ ਜਦੋਂ ਵੀ ਕੋਈ ਸਮਾਜਿਕ ਕੰਮ ਕਰਦਾ ਨਾ, ਮੈਨੂੰ ਇੱਕ ਜਨੂਨ, ਦਿਲੀ ਲਗਨ ਹੁੰਦੀ ਹੈ ਵੀ ਮੈਂ ਕੰਮ ਕਰ ਰਿਹਾ ਹਨਾ, ਵੀ ਸਮਾਜ ਲਈ ਕੰਮ ਆ ਰਿਹਾ, ਕਿਉਂਕਿ ਹੋਰ ਕੁਝ ਤਾਂ ਨਹੀਂ ਕਰ ਸਕਦੇ ਕਿ ਸਮਾਜ ਇਸ ਤੇ ਕੋਈ ਤੁਹਾਡਾ ਪੈਸਾ ਨਹੀਂ ਲੱਗਦਾ। ਅਗਰ ਸਮਾਜ ਸੇਵਾ ਕਰਨੀ ਹੈ, ਤੁਸੀਂ ਕੋਈ ਪੇੜ ਪੌਦਾ ਲਗਾ ਕੇ ਵੀ ਸਮਾਜ ਸੇਵਾ ਕਰ ਸਕਦੇ ਹੋ, ਕੋਈ ਰਸਤੇ 'ਚ ਵੱਟਾ ਪਿਆ, ਡਲਾ ਪਿਆ, ਉਹਨੂੰ ਵੀ ਸਾਈਡ ਤੇ ਕਰਕੇ ਸਮਾਜ ਸੇਵਾ ਕਰ ਸਕਦੇ ਹੋ।
ਤਾਂ ਬਿਲਕੁਲ
ਜ਼ਰੂਰੀ ਨਹੀਂ ਕਿ ਵੀ ਕੋਈ ਵੀ ਕੋਈ ਕਰਨਾ, ਬੱਚਿਆਂ ਨੂੰ ਆਪਣਾ ਕੋਈ ਟੋਫੀ ਦੇ ਕੇ ਵੀ ਸਮਾਜ ਸੇਵਾ ਖੁਸ਼ੀ ਮਹਿਸੂਸ ਕਰ ਸਕਦੇ ਹੋ।
ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਹੋਰ ਵੀ ਇੱਥੇ ਬਾਬਾ ਜੀ ਨਾਲ ਆਏ ਨੇ, ਇਹ ਵੀ ਬਲੱਡ ਦਿੰਦੇ ਨੇ ਕਿ ਉਮਰ ਵੀ ਦੇਖੋ ਜ਼ਿਆਦਾ ਹੈਗੀ ਇਹਨਾਂ ਦੀ। ਤਾਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ, ਕਿੰਨੇ ਟਾਈਮ ਤੋਂ?
संत हरिहर जी, वो अपना रेलवे कॉलोनी हरिहर उदासीन आश्रम है, वहाँ सेवा करते हैं, रहते हैं, 22 साल हो गए रहते। बाकी इससे अपना प्रेम प्यार है, रिश्तेदारी भी है, जो है अपने सेवादार हैं, जुड़े हैं, हम उनसे जुड़े हैं।
उम्र भी बहुत ज्यादा हो गई है, तो कैसा लगता है खून देते हुए इस उम्र में भी?
हम तो आए थे देने।
लोगों को क्या जागरूक करना, क्या मैसेज?
नहीं, देखो, सबसे बड़ा दान खून दान, अन्नदान, पुण्यदान। अन्नदान के साथ सबसे पतला जल है, जल से पतला कोई चीज नहीं है। लेकिन आजकल अन्नदान भी हो गया है और खून दान हो गया। धन दान तो दुनिया देती, बड़े बड़े लोग दे जाएंगे, लेकिन अन्नदान और खून दान 100 में एक पाँच देंगे, सारे नहीं देने को तैयार होते हैं। तो धन तो 5 भी 11 भी तैयार हो जाएंगे। ऐसे ये सबसे बड़ी इनकी सेवा भाव श्रद्धा है। और सबसे बड़ा व्यापार कहते हैं, सेवा से व्यापार है और श्रद्धा से व्यापार है। इनका भाव श्रद्धा अच्छा है, प्यार है, नगर में मोहल्ले में सभी लोगों से जुड़े हैं, इनसे लोग जुड़े हैं, हम भी जुड़े हैं इनसे।
ਤਾਂ ਬਿਲਕੁਲ ਜੀ ਬਿਲਕੁਲ, ਇਹ ਨੇ ਬਠਿੰਡਾ ਦੀ ਮਿਸਾਲ, ਜਿਹੜਾ ਕਿ ਸਮਾਜ ਸੇਵੀ ਦੇ ਨਾਲ ਨਾਲ ਖੂਨਦਾਨੀ ਦੇ ਨਾਂ ਤੇ ਜਾਣੇ ਜਾਂਦੇ ਨੇ। ਨਾਮ ਇਹਨਾਂ ਦਾ ਵੀਰੂ ਬਾਂਸਲ ਹੈਗਾ। ਤਾਂ ਤੁਸੀਂ ਦੇਖ ਹੀ ਰਹੇ ਹੋ, ਚਾਹੇ ਐਨੀਵਰਸਰੀ ਹੋਵੇ, ਚਾਹੇ ਕਿਸੇ ਬੱਚੇ ਦਾ ਬਰਥਡੇ ਹੋਵੇ, ਤਾਂ ਇੱਕ ਖੂਨਦਾਨ ਦੇ ਕੇ ਇਹ ਲੋਕਾਂ ਨੂੰ ਜਾਗਰੂਕ ਕਰਦੇ ਨੇ। ਤਾਂ ਲੋਕਾਂ ਨੂੰ ਵੀ ਦੱਸਦੇ ਨੇ, ਅਸੀਂ ਸਦਾ ਨਹੀਂ ਰਹਿਣਾਗਾ, ਤੁਸੀਂ ਅੱਗੇ ਆਓ ਨੌਜਵਾਨੋ, ਇਹ ਖੂਨਦਾਨ ਦੀ ਲਹਿਰ ਨੂੰ ਅੱਗੇ ਲੈ ਕੇ ਜਾਓ। ਕੈਮਰਾਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।